ਦੋਸਤ ਦੀ ਮਹੱਤਤਾ। ਹਰ ਸਾਲ ਗਰਮੀਆਂ ਦੀਆਂ ਛੁੱਟੀਆਂ ਦੌਰਾਨ ਰਵੀ ਆਪਣੀ ਨਾਨੀ ਦੇ ਘਰ ਜਾਂਦਾ ਹੈ। ਉੱਥੇ ਰਵੀ ਨੂੰ ਕਾਫ਼ੀ ਮਜ਼ਾ ਆਉਂਦਾ ਹੈ, ਕਿਉਂਕਿ ਉਸਦੀ ਨਾਨੀ ਦੇ ਕੋਲ ਇੱਕ ਬਹੁਤ ਸੁੰਦਰ ਸੰਤਰੇ ਦਾ ਬਾਗ ਹੈ। ਉੱਥੇ ਰਵੀ ਬਹੁਤ ਸੰਤਰੇ ਖਾਂਦਾ ਹੈ ਅਤੇ ਖੇਡਦਾ ਹੈ। ਉਸਦੇ ਉੱਥੇ ਦੋ ਦੋਸਤ ਵੀ ਹਨ, ਪਰ ਉਹ ਉਹਨਾਂ ਨੂੰ ਸੰਤਰੇ ਨਹੀਂ ਦਿੰਦਾ ਸੀ। ਇੱਕ ਦਿਨ ਰਵੀ ਨੂੰ ਖੇਡਦੇ ਹੋਏ ਸੱਟ ਲੱਗ ਗਈ। ਰਵੀ ਦੇ ਦੋਸਤ ਰਵੀ ਨੂੰ ਚੁੱਕ ਕੇ ਘਰ ਲੈ ਆਏ ਅਤੇ ਉਸ ਦੀ ਸੱਟ ਬਾਰੇ ਉਸ ਦੀ ਨਾਨੀ ਨੂੰ ਦੱਸਿਆ। ਫਿਰ ਉਹਨਾਂ ਨੇ ਉਸ ਦੀ ਸੱਟ ਦੀ ਮਾਲਿਸ਼ ਕੀਤੀ। ਨਾਨੀ ਨੇ ਉਹਨਾਂ ਦੋਸਤਾਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੂੰ ਬਹੁਤ ਸਾਰੇ ਸੰਤਰੇ ਖੁਆਏ। ਜਦੋਂ ਰਵੀ ਠੀਕ ਹੋ ਗਿਆ ਤਾਂ ਉਸ ਨੂੰ ਦੋਸਤ ਦੀ ਅਹਿਮੀਅਤ ਸਮਝ ਆਈ। ਹੁਣ ਉਹ ਉਹਨਾਂ ਦੇ ਨਾਲ ਖੇਡਦਾ ਸੀ ਅਤੇ ਬਹੁਤ ਸਾਰੇ ਸੰਤਰੇ ਵੀ ਖਵਾਉਂਦਾ ਸੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਇੱਕ ਸੱਚਾ ਦੋਸਤ ਹਮੇਸ਼ਾ ਕੰਮ ਆਉਂਦਾ ਹੈ ਅਤੇ ਸਾਡੇ ਸੁੱਖ-ਦੁੱਖ ਦਾ ਸਾਥੀ ਹੁੰਦਾ ਹੈ। ਸਾਨੂੰ ਕਦੇ ਵੀ ਉਸ ਦੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਅਤੇ ਇਕੱਠੇ ਰਹਿਣਾ ਚਾਹੀਦਾ ਹੈ। ਲੋੜ ਪੈਣ 'ਤੇ ਸਿਰਫ ਇੱਕ ਦੋਸਤ ਹੀ ਦੂਜੇ ਦੋਸਤ ਦੇ ਕੰਮ ਆਉਂਦਾ ਹੈ।